ਪੰਜਾਬ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਲਗਾਤਾਰ ਮੌਤਾਂ ਹੋ ਰਹੀਆਂ ਨੇ। ਨਾਭਾ ਦੇ ਸਰਕਾਰੀ ਹਸਪਤਾਲ ਦੇ ਨਜ਼ਦੀਕ ਨਸ਼ੇ ਦੀ ਓਵਰਡੋਜ਼ ਨਾਲ ਅਠਾਈ ਸਾਲਾ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਨੌਜਵਾਨ ਪਰਿਵਾਰ ਦਾ ਇਕਲੌਤਾ ਬੇਟਾ ਸੀ ਤੇ ਪੁਲਿਸ ਨੇ ਇਸ ਸੰਬੰਧੀ ਮਾਮਲਾ ਦਰਜ ਕਰ ਲਿਆ। ਇਸ ਪੂਰੇ ਮਾਮਲੇ 'ਚ ਮਹਿਲਾ ਸਰਪੰਚ ਤੇ ਸਵਾਲ ਉੱਠ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਮਹਿਲਾ ਸਰਪੰਚ ਨਸ਼ੇ ਵੇਚਣ ਵਾਲਿਆਂ ਦੀ ਮਦਦ ਕਰਦੀ ਹੈ ਤੇ ਹਰ ਰੋਜ਼ ਚਿੱਟੇ ਦੇ ਕਾਰਨ ਨੌਜਵਾਨ ਮੌਤ ਦੇ ਮੂੰਹ ਵਿੱਚ ਜਾ ਰਹੇ ਨੇ।
ਮੈਂ ਮੇਰਾ ਬੇਟਾ ਮੈਂ ਇੱਥੇ ਸੈਂਟਰ 'ਚ ਛੱਡਿਆ ਸੀ, ਦੋ ਦੋ ਮਹੀਨਿਆਂ ਤੋਂ ਕੱਲ੍ਹ ਘਰ ਆ ਰਿਹਾ ਸੀਗਾ।
ਕਿਹੜੀ ਜਗ੍ਹਾ ਛੱਡੇ ਸੀ?
ਇਹ ਸੈਂਟਰ ਦੇ ਵਿੱਚ ਨਾਭੇ।
ਤੁਸੀਂ ਕਿੱਥੇ ਰਹਿੰਦੇ ਹੋ?
ਅਸੀਂ ਚੰਡੀਗੜ੍ਹ ਰਹਿੰਦੇ ਹਾਂ ਜੀ। ਨਸ਼ਾ ਤਾਂ ਹੋ ਗਏ ਚਾਰ ਕੁ ਸਾਲ ਕਰਦੇ ਨੂੰ। ਇਕੱਲਾ ਹੀ ਮੁੰਡਾ ਤਾ ਜੀ, ਇਹਦਾ ਸਾਹਿਲ ਨਾਮ ਤਾ ਜੀ। ਉਮਰ ਸੀ ਅਠਾਈ ਸਾਲ ਦੀ ਉਮਰ ਸੀ। ਸਾਨੂੰ ਕੱਲ੍ਹ ਇਹ ਕੱਲ੍ਹ ਇਹਨੇ ਘਰੇ ਆਉਣਾ ਸੀ, ਆਪਣੇ ਚੰਡੀਗੜ੍ਹ ਜਾਣਾ ਸੀਗਾ, ਤੇ ਦਿਨੇ ਸ- ਗੱਲ ਹੋਈ ਹੈ ਕਿ ਮੈਂ ਚੰਡੀਗੜ੍ਹ ਆ ਰਿਹਾ, ਤੇ ਸਾਡੇ ਕੋਲੋਂ ਹਜ਼ਾਰ ਰੁਪਇਆ ਇਹਨੇ ਆਪਣੇ ਫੋਨ 'ਚ ਪਵਾਇਆ। ਉਹਦੇ ਬਾਅਦ ਪਵਾਉਣ ਦੇ ਬਾਅਦ ਵੀ ਇੱਥੋਂ ਚੱਲ ਪਿਆ ਸੀ, ਆ ਰੀਲਾਂ ਬਣਾ ਕੇ ਪਾ ਰਿਹਾ ਸੀਗਾ। ਉਹਦੇ ਬਾਅਦ ਦੇਖਿਆ ਵੀ ਅਸੀਂ ਦੋ ਤਿੰਨ ਵਜੇ ਤੱਕ, ਦੋ ਤਿੰਨ ਵਜੇ ਤੱਕ ਘਰ ਨਹੀਂ ਪੁੱਜਿਆ, ਤੇ ਇਸ ਨੂੰ ਫੋਨ ਮਿਲਾਇਆ। ਫੋਨ ਮਿਲਾਉਣ ਤੇ ਬਾਅਦ ਵੀ ਇੱਥੋਂ ਮੁਲਾਜ਼ਮ ਦੀ ਗਈ ਆ ਵੀ ਤੁਹਾਡੇ ਬੇਟੇ ਦੀ ਡੈਥ ਹੋ ਚੁੱਕੀ ਹੈ, ਤੇ ਤੁਸੀਂ ਇੱਥੇ ਆਓ, ਕੋਤਵਾਲੀ ਆਓ।
ਮੈਂ ਕੱਲ੍ਹ ਮੇਰੇ ਮਾਮਾ ਜੀ ਦਾ ਫੋਨ ਆਇਆ ਕਿ ਤੇਰੇ ਭਰਾ ਦੀ ਕੱਲ੍ਹ ਡੈਥ ਹੋ ਗਈ ਹੈ, ਤਾਂ ਅੱਜ ਆਪਾਂ ਉਹਨਾਂ ਨੂੰ ਲੈਣ ਆਏ ਹਾਂ ਨਾਭਾ। ਇਹ ਨਸ਼ਾ ਇਹਨੇ ਛੱਡਤਾ ਸੀਗਾ ਅਤੇ ਆਉਂਦੇ ਟਾਈਮ ਇਹਨੇ ਆਪਣੇ ਨਵੇਂ ਜੁੱਤੇ, ਨਵੇਂ ਕੱਪੜੇ ਸਾਰੇ ਦਿਖਾਏ ਹੈ ਕਿ ਮਾਂ, ਮੈਂ ਆ ਰਿਹਾ, ਅਤੇ ਬੜਾ ਇਹਨੂੰ ਚਾਅ ਸੀਗਾ ਘਰ ਆਉਣੇ ਦਾ, ਅਤੇ ਇੱਦਾਂ ਦੀ ਕੋਈ ਖਬਰ ਆ ਗਈ ਅਤੇ ਆਪਾਂ ਨੂੰ ਆਪ ਨਹੀਂ ਕੁਛ ਸਮਝ ਆਇਆ ਕਿ ਕੀ ਹੋਇਆ।
ਸਾਢੇ ਤਿੰਨ ਵਜੇ ਮੈਂ ਪੁੱਛਿਆ ਵੀ ਘਰ ਨਹੀਂ ਪੁੱਜੇ ਬੱਚੇ? ਪਹਿਲਾਂ ਮਾਂ ਨੇ ਨੀਚੇ ਮੈਸੇਜ ਪਾਇਆ, ਉਹ ਠੀਕ ਨਹੀਂ ਹੋਇਆ। ਫਿਰ ਫੋਨ ਲਾਇਆ, ਮੇਰੇ ਕੋਲ ਮੁਲਾਜ਼ਮ ਨੇ ਚੱਕਿਆ ਵੀ ਇੱਦਾਂ ਦਾ ਤੁਹਾਡੇ ਬੱਚੇ ਦੀ ਡੈਥ ਹੋ ਗਈ। ਉਹਨੂੰ ਸਮਝ ਨਹੀਂ ਆਈ ਮੈਂ ਤੂੰ ਤਮੀਜ਼ ਨਾਲ ਤਾਂ ਗੱਲ ਕਰ, ਮੈਂ ਸਾਹਿਲ ਨਾਲ ਗੱਲ ਕਰ।
ਇਹ ਦੋ ਮਹੀਨੇ 'ਚ ਇਸ ਸੈਂਟਰ 'ਚ ਸੀਗਾ।
ਇਹ ਜੀ ਸਾਹਿਲ ਨਾਂ ਦਾ ਲ- ਲੜਕਾ ਸੀ, ਕੱਲ੍ਹ ਇਹਦੀ ਡਰੱਗ ਓਵਰਡੋਜ਼ ਨਾਲ ਡੈਥ ਹੋ ਗਈ ਸੀਗੀ ਤੇ ਇਹ ਜਿੰਨੀ ਕੁ ਸਾਡੀ ਇਨਕੁਆਇਰੀ ਸੀ, ਉਦੋਂ ਪਤਾ ਲੱਗਾ ਸੀਗਾ ਵੀ ਇਹ ਰੋਟੀ ਜਿਹੜਾ ਆਪਣਾ ਪਤਾ ਉੱਥੋਂ ਇਹ ਚਿੱਟਾ ਲੈ ਕੇ ਆਇਆ ਸੀਗਾ ਤੇ ਉਹ ਲੈ ਕੇ ਇਹਨੇ ਇੰਜੈਕਸ਼ਨ ਲਿੱਤਾ ਸੀਗਾ ਸਿਵਲ ਹਸਪੀਟਲ ਤੋਂ ਤੇ ਉਹਦੇ ਸਾਹਮਣੇ ਹੀ ਇਹਨੇ ਇੰਜੈਕਸ਼ਨ ਲਾਇਆ ਸੀ ਤੇ ਜਿਹਦੇ ਕਰਕੇ ਇਹਦੀ ਡੈਥ ਹੋ ਗਈ ਸੀ। ਤੇ ਅਸੀਂ ਇਹਦੇ ਵਿੱਚ ਐਫ ਆਈ ਆਰ ਲੌਜ ਕੀਤੀ ਆ ਤਾਂ ਤਿੰਨ ਸੌ ਚਾਰ ਤੇ ਇੱਕ ਸੌ ਵੀਹ ਦੇ ਵਿੱਚ ਪਰਚਾ ਦਿੱਤਾ ਤੇ ਅਸੀਂ ਸੱਤ ਬੰਦੇ ਇਹਦੇ ਵਿੱਚ ਅਹ, ਦਿੱਤਾ ਇਹਨਾਂ ਦੇ ਪਰਚਾ। ਇਹ ਜਸਵੀਰ ਕੌਰ ਹੈ ਜੀ, ਚਰਨੋ, ਮਨਜੀਤ, ਅਮਨਪ੍ਰੀਤ ਸਿੰਘ, ਗੁਰਕੀਰਤ ਸਿੰਘ, ਵਿਕਰਮਜੀਤ ਸਿੰਘ ਤੇ ਸਰਪੰਚਣੀ ਹੈ ਜੀ ਗੁਰਪ੍ਰੀਤ ਕੌਰ ਰੋਟੀ ਤੋਂ, ਉਹਨਾਂ ਦੇ ਅਸੀਂ ਪਰਚਾ ਦਿੱਤਾ।
ਗੁਰਪ੍ਰੀਤ ਸਿੰਘ ਜੀ ਸਰਪੰਚ ਦੀ ਮਹਿਲਾ ਸਰਪੰਚ ਆ, ਉਹਦਾ ਕੀ ਰੋਲ ਹੈ ਜੀ?
ਸਰਪੰਚਣੀ ਦਾ ਜੀ ਵੇ- ਦੇਖੋ ਜੀ, ਬੜਾ ਅਹਿਮ ਇਹ ਅਹੁਦਾ ਹੁੰਦਾ ਤੇ ਅਹ, ਇਹਨਾਂ ਲਈ ਵੈਸੇ ਗੱਲ ਵਧੀਆ ਨਹੀਂ ਲੱਗਦੀ ਤੇ ਇਹ ਜਿਹੜੇ ਅਹ, ਸਾਇੰਸੀ ਨੇ ਜਿਹੜੇ ਉੱਥੇ ਨਸ਼ਾ ਵੇਚਦੇ ਨੇ, ਉਹਨਾਂ ਦੀ ਇਹ ਸਪੋਰਟ ਕਰਦੇ ਨੇ ਤੇ ਉਹਨਾਂ ਦੀਆਂ ਬੇਲ ਕਰਾਉਣੀਆਂ, ਜੇ ਪੁਲਿਸ ਉੱਥੇ ਰੇਡ ਵੀ ਕਰਨ ਜਾਂਦੀ ਆ ਤਾਂ ਉਹਨਾਂ ਨਾਲ ਮਿਸਬਿਹੇਵ ਕਰਨਾ, ਇਹਨਾਂ ਦੀਆਂ ਕਾਫੀ ਸਾਡੇ ਕੋਲ ਇਨਪੁਟ ਸੀਗੀ ਤੇ ਇਹਨਾਂ ਦੇ ਸੈਂਸੀਆਂ ਨਾਲ ਲਿੰਕ ਨੇ ਤੇ ਜਦੋਂ ਵੀ ਕੋਈ ਪੁਲਿਸ ਪਾਰਟੀ ਰੇਡ ਕਰਨ ਜਾਂਦੀ ਹੈ ਤਾਂ ਮੌਕੇ 'ਤੇ ਆ ਕੇ ਉੱਥੇ ਕਾਫੀ ਕਰਦੇ ਸੀਗੇ ਤੇ ਇਹਨਾਂ ਨੂੰ ਬਚਾਅ ਵੀ ਇਹਨਾਂ ਦਾ ਕਰਦੇ ਸੀ। ਇਹਨਾਂ ਦੀ ਮਿਲੀ ਭੁਗਤ ਦੇ ਨਾਲ ਇਹ ਵੀ ਉੱਥੇ ਨਸ਼ਾ ਵਿਕ ਰਿਹਾ। ਇਹ ਚੰਡੀਗੜ੍ਹ ਦਾ ਰਹਿਣ ਵਾਲਾ ਸੀਗਾ ਜੀ ਤੇ ਇੱਥੇ ਕੋਈ ਰੀਹੈਬ ਸੈਂਟਰ ਉੱਥੇ ਐਡਮਿਟ ਸੀਗਾ। ਕੱਲ੍ਹ ਇਹਨੇ ਦੋ ਮਹੀਨੇ ਕਰਕੇ ਪੂਰੇ ਉੱਥੋਂ ਘਰੇ ਜਾਣਾ ਸੀਗਾ, ਇਹਨੇ ਫੈਮਿਲੀ ਨਾਲ ਗੱਲ ਕੀਤੀ ਸੀ ਤੇ ਉੱਥੋਂ ਇਹ ਬੱਸ ਸਟੈਂਡ ਛੱਡ ਗਏ ਸੀਗੇ ਤੇ ਉਸ ਤੋਂ ਬਾਅਦ ਇਹ ਆਪਣਾ ਉੱਥੋਂ ਨਸ਼ਾ ਵਗੈਰਾ ਲੈ ਕੇ ਤੇ ਇੰਜੈਕਸ਼ਨ ਲਾਇਆ ਸੀਗਾ।
ਇਹ ਸੰਪਰਕ 'ਚ ਕਿਵੇਂ ਆਇਆ ਸੀ?
ਇਹ ਰੂਟੀ ਜੀ ਇੱਥੇ ਪ- ਪਹਿਲਾਂ ਵੀ ਇਹਦਾ ਕੋਈ ਫਰੈਂਡ ਆ ਤੇ ਸੁੱਖੀ ਸੁੱਖੀ ਨਾਮ ਆ ਮੁੰਡਾ, ਉਹਦੇ ਸੀਗਾ ਇਹ ਫਰੈਂਡ ਇਹਨਾਂ ਦੀ ਆਪਸੀ ਤੇ ਉਹ ਇੱਥੇ ਰਹਿਣ ਵਾਲਾ ਤੇ ਉਹਦੇ ਨਾਲ ਇਹਨੂੰ ਇਹਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਯੂਪੀ ਦੇ ਵਿੱਚ ਵੀ ਆਪਾਂ। ਤੇ ਬਿਲਕੁਲ ਜੀ, ਮੈਂ ਇਹੀ ਸੰਦੇਸ਼ ਦੇਣਾ ਚਾਹੂੰਗਾ ਜੀ ਸਾਰੇ ਸਰਪੰਚਾਂ ਨੂੰ, ਬਾਕੀ ਹੋਰ ਅਹੁਦੇਦਾਰਾਂ ਨੂੰ ਵੀ ਇਹ ਇਸ ਤਰ੍ਹਾਂ ਦਾ ਕੋਈ ਨਾ ਕੰਮ ਕੀਤਾ ਜਾਵੇ, ਨਾਲ ਆਪਣਾ ਅਕਸ ਖਰਾਬ ਹੋਵੇ। ਬਾਕੀ ਸਰਪੰਚਾਂ 'ਤੇ ਵੀ ਇਸ ਗੱਲ ਦਾ ਬੜਾ ਮਾੜਾ ਅਸਰ ਪੈਂਦਾ। ਸੋ ਜਿਹੜਾ ਨਸ਼ੇ ਨੂੰ ਬੰਦ ਕਰਨ ਲਈ ਮਤਾ ਪਾਉਣਾ ਚਾਹੀਦਾ, ਇਹ ਜਿਹੜੇ ਬੈਡ ਕਰੈਕਟਰ ਨੇ ਉਹਨਾਂ ਦਾ ਸਾਥ ਨਹੀਂ ਦੇਣਾ ਚਾਹੀਦਾ ਤੇ ਵੱਧ ਤੋਂ ਵੱਧ ਪੁਲਿਸ ਦੀ ਹੈਲਪ ਕਰਨੀ ਚਾਹੀਦੀ ਹੈ ਇਹਨੂੰ ਨੱਥ ਪਾਉਣ ਲਈ।
ਜਿਹੜਾ ਇਹਦੀ ਜ਼ਮਾਨਤ ਜਾਂ ਕੋਈ ਇਹਨਾਂ ਦੀ ਮਦਦ ਕਰਦਾ, ਉਹਨਾਂ ਨੂੰ ਨਾਲ ਮਤਲਬ ਕੈਂਪਾਂ ਦੇ ਵਿੱਚ ਇਹਨੂੰ ਜਾਗਰੂਕਤਾ ਕੈਂਪਾਂ ਦੇ ਵਿੱਚ ਇਹਨਾਂ ਨੂੰ ਇਨਵੋਲਵ ਕਰਾਂਗੇ, ਉਹਨਾਂ ਨੂੰ ਕਰੋ ਨਾਲ ਇਨਵੋਲਵ।
ਕੈਂਪਾਂ ਦੇ ਵਿੱਚ ਇਨਵੋਲਵ ਕਰਾਂਗੇ ਜੀ, ਇਹ ਮੈਸੇਜ ਵੀ ਦੇਵਾਂਗੇ ਇਹਨਾਂ ਨੂੰ ਵੀ ਇਹਨਾਂ ਇਹੋ ਜਿਹੇ ਬੰਦੇ ਦਾ ਸਾਥ ਨਾ ਦਿੱਤਾ ਜਾਵੇ। ਜੇ ਇਹ ਗੁਰਪ੍ਰੀਤ ਕੌਰ ਨੇ ਜੀ, ਇਹਦਾ ਤਾਂ ਅਸੀਂ ਲਿਖ ਕੇ ਵੀ ਭੇਜਾਂਗੇ ਡੀ ਸੀ ਸਾਹਿਬ ਨੂੰ ਵੀ ਇਹਨਾਂ ਦੀ ਜਿਹੜਾ ਸਰਪੰਚੀ ਦਾ ਉਹਦਾ ਇਹਨਾਂ ਦਾ ਕੈਂਸਲ ਕੀਤਾ ਜਾਵੇ।
Bureau report, G K R T V.